ਉਹਨਾਂ ਨੇ ਹੁਣ ਤੱਕ ਅੰਦਰੋਂ ਅੰਦਰੀ ਇਹ ਜਿਹੜਾ ਰੈਡੀਕਲ ਖਾਲਿਸਤਾਨੀਆਂ ਦਾ ਗਰੁੱਪ ਆ, ਖਾਸ ਕਰਕੇ ਜੱਟ ਭਾਈਚਾਰਾ ਦਾ ਜਿਹੜਾ ਹੈਗਾ ਗਾ, ਉਹ ਡਾਕਟਰ ਅੰਬੇਡਕਰ ਸਾਹਿਬ ਦੇ ਖਿਲਾਫ ਸਮੇਂ-ਸਮੇਂ ਸੋਸ਼ਲ ਮੀਡੀਆ ਤੇ ਜ਼ਹਿਰ ਉਗਲਦੇ ਰਹਿੰਦੇ ਨੇ। ਡਾਕਟਰ ਅੰਬੇਡਕਰ ਸਾਹਿਬ ਨੇ ਇਹਨਾਂ ਲੋਕਾਂ ਨੂੰ, ਲਓ ਜੀ ਸਿੱਖੀ ਦਾ ਬਰਾਬਰੀ ਹੈ, ਡਾਕਟਰ ਅੰਬੇਡਕਰ ਸਾਹਿਬ ਨੇ ਇਹਨਾਂ ਲੋਕਾਂ ਨੂੰ ਰਿਜ਼ਰਵੇਸ਼ਨ ਦੇ ਇਹਦੀਆਂ ਜਾਤ ਪਾਤ ਜੜ੍ਹਾਂ ਪੱਕੀਆਂ ਕਰਤੀਆਂ, ਸਿੱਖੀ ਦਾ ਜਾਤ ਪਾਤ ਹੈ ਨਹੀਂ। ਉਹ ਇਹ ਗੱਲ ਭੁੱਲ ਜਾਂਦੇ ਨੇ ਵੀ ਜਿਨ੍ਹਾਂ ਲੋਕਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਰਿਜ਼ਰਵੇਸ਼ਨ ਦੇ ਕੇ ਮਨੁੱਖਾ ਜੂਨ ਪਾਇਆ, ਤੁਸੀਂ ਉਹਨੂੰ ਸਦੀਆਂ ਤੋਂ ਲਤਾੜਿਆ ਹੋਇਆ ਸੀ। ਉਹਨਾਂ ਨੂੰ ਤਾਂ ਤੁਸੀਂ ਗੁਰਦੁਆਰਿਆਂ 'ਚ ਨਹੀਂ ਦਾਖਲ ਹੋਣ ਦਿੰਦੇ, ਖੂਹਾਂ ਤੋਂ ਪਾਣੀ ਨਹੀਂ ਸੀ ਭਰਨ ਦਿੰਦੇ, ਸਾਰਾ ਕੁਝ ਕਰਦੇ ਸੀਗੇ। ਸਿੱਖ ਧਰਮ ਦੇ ਵਿੱਚ ਬਰਾਬਰੀ ਆ, ਗੁਰੂ ਸਾਹਿਬ ਨੇ ਨੀਚਾਂ ਅੰਦਰ ਨੀਚ ਖੜਾ, ਤੁਸੀਂ ਸਾਰਾ ਉਹਨੂੰ ਪਲਟਾ ਕੇ ਗੁਰੂਆਂ ਨੂੰ ਵੀ ਤੁੱਛ ਸਮਝਿਆ। ਹੋਰ ਜੇ ਤੁਸੀਂ ਨਹੀਂ ਸੀ ਦੇ ਸਕਦੇ ਤੇ ਬਾਬਾ ਸਾਹਿਬ ਨੇ ਦੇਤਾ, ਪਰ ਤੁਹਾਡੇ ਢਿੱਡ ਪੀੜ ਕੀ ਹੁੰਦੀ ਹੈ? ਜਿਹੜਾ ਬ੍ਰਾਹਮਣੀਕਲ ਸਿਸਟਮ ਆ ਉੱਚ ਜਾਤੀਆਂ ਵਾਲਾ ਹਿੰਦੂਤਵੀ, ਉਹਨਾਂ ਨੂੰ ਹੁਣ ਉਹ ਬਰਦਾਸ਼ਤ ਨਹੀਂ ਹੁੰਦਾ ਵੀ ਯਾਰ ਇਹ ਲੋਕ ਸਾਡੇ ਬਰਾਬਰ ਆ ਗਏ, ਸਾਡੇ ਬਰਾਬਰ ਕੁਰਸੀਆਂ ਤੇ ਬੈਠਣ ਲੱਗ ਗਏ, ਸਾਡੇ ਬਰਾਬਰ ਅਫਸਰ ਬਣ ਗਏ, ਕਿੱਥੇ ਅਸੀਂ ਹਜ਼ਾਰਾਂ ਸਾਲਾਂ ਲਤਾੜੇ ਹੋਏ ਸੀਗੇ। ਉਹ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਇਹ ਇੱਕੋ ਇੱਕ ਸ਼ਖਸ ਆ, ਇਹ ਡਾਕਟਰ ਅੰਬੇਡਕਰ ਸਾਹਿਬ, ਵੀ ਇਹਦੇ ਬਦੌਲਤ ਨੇ ਸੰਵਿਧਾਨ 'ਚ ਉਹਦੇ ਸਦਾ ਲਈ ਹੱਕ ਰਾਖਵੇਂ ਰੱਖਤੇ, ਉਹਨਾਂ ਅੰਦਰ ਚੇਤਨਾ ਪੈਦਾ ਕਰ, ਜਿਹਦੇ ਨਾਲ ਉਹ ਗੁਲਾਮੀ ਚੋਂ ਨਿਕਲ ਗਏ, ਜਿਸ ਕਰਕੇ ਉਹ ਫਿਰ ਬਾਰ-ਬਾਰ ਉਹ ਬਾਬਾ ਸਾਹਿਬ ਦੇ ਬੁੱਤਾਂ ਦੀ ਤੋੜ ਭੰਨ ਕਰਦੇ ਨੇ।
ਅਮਿਤ ਸ਼ਾਹ ਵੱਲੋਂ ਵੀ ਭੜਕਾਊ ਬਿਆਨ ਦਿੱਤਾ ਗਿਆ।
ਹਾਂਜੀ।
ਉਹਨਾਂ ਨੇ ਬਾਬਾ ਅੰਬੇਦਕਰ ਸਾਹਿਬ ਜੀ ਬਾਰੇ ਬੋਲਿਆ। ਕੇਂਦਰ ਵਿੱਚ ਇਹੋ ਜਿਹੇ ਮੰਤਰੀਆਂ ਦੇ ਬਿਆਨ ਦੇਣਾ ਕੀ ਸਹੀ ਹੈ?
ਨਹੀਂ, ਦੇਖੋ, ਉਹ ਤਾਂ ਬਹੁਤ ਤਿੱਖਾ ਪ੍ਰਤੀਕਰਮ ਹੋਇਆ। ਬਾਅਦ ਬਾਅਦ ਉਹਨੂੰ ਸਫਾਈਆਂ ਦੇਣੀਆਂ ਪਈਆਂ। ਉਹਨੇ ਬਾਰ-ਬਾਰ ਉਹਨੂੰ ਟੋਕਿਆ ਵੀ ਤੁਸੀਂ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਕਹਿੰਦੇ ਉਹਨਾਂ ਚ ਰਾਮ ਦਾ ਨਾਮ ਜਪ ਲਓ। ਰਾਮ ਦਾ ਨਾਮ ਜਪਣ ਵਾਲੀ ਗੱਲ ਹੋਰ ਆ। ਜਿਹੜੇ ਬੰਦੇ ਨੇ ਜ਼ਿੰਦਗੀਆਂ ਬਦਲੀਆਂ ਕਰੋੜਾਂ ਬੰਦਿਆਂ ਦੀਆਂ, ਜਿਹਨਾਂ ਨੂੰ ਮਤਲਬ ਪਸ਼ੂਆਂ ਤੋਂ ਬੰਦੇ ਦੇ ਪੱਧਰ ਤੇ ਲੈ ਕੇ ਆਂਦਾ, ਉਹਨਾਂ ਲਈ ਤਾਂ ਰਾਮ ਨਾਮ ਨਾਲੋਂ ਵੀ ਬਾਬਾ ਸਾਹਿਬ ਉੱਪਰ। ਦੀ ਧੀ ਭੈਣ ਦਾ ਕੋਈ ਬਲਾਤਕਾਰ ਹੋ ਜੇ, ਮੰਨ ਲਓ, ਕੌੜੀ ਗੱਲ ਕਹਿਣ ਲੱਗੇ ਆ ਵੀ ਉਦੋਂ ਫਿਰ ਉਹ ਬਲਾਤਕਾਰੀਆਂ ਨੂੰ ਇਹ ਕੋਈ ਪਹਿਲਾਂ ਭਾਵੇਂ ਬਲਾਤਕਾਰ ਬਾਰੇ ਡਿਬੇਟ ਕਰਕੇ ਵੀ ਹੁੰਦਾ ਕਿਉਂ ਆ। ਲੋਕਾਂ, ਕਰੋੜਾਂ ਲੋਕਾਂ ਦੇ ਮਨਾਂ ਤੋਂ ਜੋ ਬਾਬਾ ਸਾਹਿਬ ਦੇ ਹਥੌੜੇ ਮਾਰੇ ਗਏ ਨੇ, ਉਹ ਇੱਥੇ ਜਿਹੜੇ ਪੰਜਾਬ ਦੇ ਕਰੋੜਾਂ ਲੋਕ ਆ, ਭਾਰਤ 'ਚ ਕਰੋੜਾਂ ਲੋਕ ਆ, ਉਹ ਉਹਨਾਂ ਦੇ ਹਥੌੜੇ ਆ ਜਿਹੜੇ ਉਹ ਸੀਨੇ ਤੇ ਵੱਜੇ ਨੇ।
ਜਦੋਂ ਗੁਰਦੁਆਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਬੇਅਦਬੀ ਹੁੰਦੀ ਹੈ ਤਾਂ ਉਦੋਂ ਕਿਉਂ ਨਹੀਂ ਵੱਡੇ ਚਿਹਰੇ ਸਾਹਮਣੇ ਆਉਂਦੇ? ਉਦੋਂ ਕਿਉਂ ਕੇਂਦਰੀ ਮੰਤਰੀ ਪੰਜਾਬ ਨਹੀਂ ਆਉਂਦੇ? ਕਿਉਂ ਖਬਰਸਾਰ ਨਹੀਂ ਲੈਂਦੇ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਬਾਰ-ਬਾਰ ਅੰਜਾਮ ਦਿੱਤਾ ਜਾਂਦਾ?
ਦੇਖੋ, ਗੱਲ ਇਹ ਹੈ ਵੀ ਜਿਹੜੀਆਂ ਪਹਿਲਾਂ ਵੱਡੀਆਂ ਘਟਨਾਵਾਂ ਹੋਈਆਂ, ਜਿਵੇਂ ਆਪਣੇ ਮਤਲਬ ਉਹ ਸਾਰੀਆਂ ਸਰਸੇ ਵਾਲੇ ਸਾਧ ਰਾਹੀਂ ਪਲੈਨਡ ਹੋਈਆਂ 2015 ਤੋਂ ਲੈ ਕੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਸਰੂਪ ਹੁੰਦਾ ਹੁਣ ਤੱਕ ਲਾਪਤਾ। ਉਸ ਸਮੇਂ ਪੰਜਾਬ ਦੇ ਵਿੱਚ ਬਾਦਲ ਰਾਜ, ਬਾਦਲ ਸਾਹਿਬ ਦਾ ਰਾਜ, ਅਕਾਲੀ ਦਲ ਦਾ ਰਾਜ, ਮੈਂ ਕਹਿੰਦਾ ਵੀ ਸਿੱਖਾਂ ਦਾ ਜਾਂ ਜੱਟਾਂ ਦਾ ਆਪਣਾ ਰਾਜ, ਤੇ ਭਾਜਪਾ ਨਾਲ ਜਿਹੜੀ ਕੇਂਦਰੀ ਹਕੂਮਤ ਆ ਉਹਦੇ ਨਾਲ ਉਹਨਾਂ ਦੀ ਕੋਲੈਬੋਰੇਸ਼ਨ ਸੀ, ਉਹਨਾਂ ਦੀ ਸਾਜ਼ ਭੈੜੀ ਸੀ। ਇਹਨਾਂ ਨੇ ਉਹ ਜਾਂਚ ਨਹੀਂ ਅੱਗੇ ਤੋਰੀ। ਇਹਨਾਂ ਦਾ ਕੀ ਕੀਤਾ ਵੀ ਸਿੱਖਾਂ ਦੀ ਸਰਕਾਰ ਹੋਵੇ ਤੇ ਆਪਣੇ ਲੋਕਾਂ ਦੀ ਗੋਲੀਆਂ ਭਰਾਈਆਂ।
ਸਰਸੇ ਵਾਲਾ ਹੁਣ ਵੀ ਸੌਦਾ ਸਾਧ ਬਾਹਰ ਆ ਗਿਆ ਸਰ। 3 ਸਾਲਾਂ ਦੀ ਸਜ਼ਾ ਦੌਰਾਨ ਉਹ ਹੁਣ 324 ਦਿਨ ਪੈਰੋਲ ਤੇ ਆਇਆ। ਕਿੱਡੀ ਵੱਡੀ ਇਹ ਗੱਲ ਆ, ਇੱਕ ਵੱਡਾ ਅਪਰਾਧੀ, ਰੇਪਿਸਟ, ਉਹਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਕਿਉਂਕਿ ਮੈਨੂੰ ਲੱਗਦਾ ਵੀ ਦਿੱਲੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਉਹਦੇ ਕਰਕੇ ਉਹਨੂੰ ਪੈਰੋਲ ਦਿੱਤੀ ਗਈ ਹੈ। ਇਹ ਦੋਗਲਾਪਣ, ਇਹ ਦੋਗਲੀ ਰਾਜਨੀਤੀ ਆਪਦੇ ਕਿਉਂ ਹੁੰਦੀ ਹੈ?
ਇਹ ਤਾਂ ਹੁੰਦਾ ਹੀ ਹੈ ਨਾ। ਜਿਹੜੀ ਵੀ ਸੱਤਾਧਾਰੀ ਧਿਰ ਆ, ਸੱਤਾ ਦੇ ਵਿੱਚ ਮੌਜੂਦ ਆ, ਉਹਨੇ ਆਪਣਾ ਚੋਣ ਜਿੱਤਣ ਦੀ ਖਾਤਰ ਹਰ ਹਰਬਾ ਵਰਤਣਾ। ਵੀ ਇਹਦੇ ਪਿੱਛੇ ਅਜੇ ਵੀ ਅੰਧ ਵਿਸ਼ਵਾਸੀ ਲੱਖਾਂ ਲੋਕ ਨੇ, ਉਹ ਲੱਖਾਂ ਲੋਕ ਵੋਟਰ ਵੀ ਨੇ। ਉਸੇ ਤਰ੍ਹਾਂ ਹੀ ਅੱਜ ਭਾਜਪਾ ਨੂੰ ਉਹਦਾ ਵੋਟ ਬੈਂਕ ਦਿੱਤਾ।
ਸਤਿ ਸ੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲਬਾਤ ਕਰਾਂਗੇ Rajwinder Singh Rahi ਦੇ ਨਾਲ। ਇੱਕ ਵਾਰੀ ਫੇਰ ਦੇਖਿਆ ਗਿਆ ਪਿਛਲੇ ਦਿਨੀ ਕਿ ਅੰਮ੍ਰਿਤਸਰ ਵਿੱਚ ਜੋ ਵੀ ਘਟਨਾਕ੍ਰਮ ਵਾਪਰਿਆ, ਬਾਬਾ ਸਾਹਿਬ ਦੇ ਬੁੱਤ ਨਾਲ ਅੱਗ ਲਗਾਈ ਗਈ ਤੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਰ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹੋ ਜਿਹੇ ਵਾਰ-ਵਾਰ ਜਿਹੜੇ ਘਟਨਾਕ੍ਰਮ ਵਾਪਰਦੇ ਨੇ, ਮੂਰਤੀਆਂ ਨਾਲ ਭੰਨ ਤੋੜ ਕੀਤੀ ਜਾਂਦੀ ਹੈ, ਇਹਦੇ ਪਿੱਛੇ ਵਿਅਕਤੀ ਦਾ ਮਾਈਂਡ ਕਿਵੇਂ ਕੰਮ ਕਰਦਾ, ਕੀ ਆਈਡੀਓਲੋਜੀ ਕੰਮ ਕਰਦੀ ਹੈ ਵਿਅਕਤੀ ਦੇ ਮਾਈਂਡ ਪਿੱਛੇ, ਤੇ ਵਿਅਕਤੀ ਤਿਆਰ ਕਿਵੇਂ ਹੁੰਦਾ, ਯੂਥ ਅੱਜ ਕੱਲ੍ਹ ਦਾ ਬੇਸਿਕਲੀ?
ਦੇਖੋ, ਗੱਲ ਇਹ ਆ ਵੀ ਬਾਬਾ ਸਾਹਿਬ ਦੀ ਜਿਹੜੀ ਇਹ ਘਟਨਾ ਪੰਜਾਬ ਵਿੱਚ ਵਾਪਰੀ ਆ, ਮੈਨੂੰ ਨਹੀਂ ਲੱਗਦਾ ਵੀ ਇਦੋਂ ਪਹਿਲਾਂ ਕਦੇ ਕੋਈ ਘਟਨਾ ਵਾਪਰੀ ਹੋਵੇ ਬਾਹਰ ਤਾਂ ਬਾਹਰਲੇ ਸਟੇਟਾਂ ਦੇ ਵਿੱਚ ਤਾਂ ਬਹੁਤ ਵਾਰ ਆਏ ਆ।
ਜੀ।
ਪਹਿਲਾਂ ਇੱਕ ਵਾਰ ਔਰੰਗਾਬਾਦ 'ਚ ਵੀ ਵਾਪਰੀ ਸੀਗੀ, ਉੱਥੇ ਬਹੁਤ ਦੰਗੇ ਭੜਕੇ ਸੀਗੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਤੋੜਨ ਤੇ। ਹੋਰ ਕਈ ਥਾਵਾਂ ਵੀ ਤੋੜੀਆਂ, ਕਿਉਂਕਿ ਜਿਹੜਾ ਬ੍ਰਾਹਮਣੀਕਲ ਸਿਸਟਮ ਆ, ਬ੍ਰਾਹਮਣਵਾਦ ਸਦੀਆਂ ਤੋਂ ਜਿਹੜਾ ਮਤਲਬ ਲੋਕਾਂ ਤੇ ਰਾਜ ਕਰਦਾ ਆ ਰਿਹਾ, ਜਿਹਨੇ ਲੋਕਾਂ ਨੂੰ ਗਧੇ ਗੇੜ 'ਚ ਪਾਇਆ ਹੋਇਆ, ਜਿਹਨੇ ਖਾਸ ਕਰਕੇ ਹਜ਼ਾਰਾਂ ਸਾਲਾਂ ਤੋਂ ਜਿਹੜਾ ਦਲਿਤ ਵਰਗ ਆ ਜਿਹਨੂੰ ਨੀਵੀਆਂ ਜਾਤਾਂ ਕਿਹਾ ਜਾਂਦਾ, ਉਹਨਾਂ ਨੂੰ ਪਸ਼ੂਆਂ ਵਰਗੀ ਜੂਨ ਜਿਉਣ ਲਈ ਮਜਬੂਰ ਕੀਤਾ ਸੀ।
ਜੀ, ਜੀ,
ਤੇ ਇੱਕੋ ਇੱਕ ਮਸੀਹਾ ਗਾ ਧਰਤੀ ਤੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਜਦੋਂ ਆਏ ਨੇ 20ਵੀਂ ਸਦੀ ਦੇ ਵਿੱਚ, ਜਿਨ੍ਹਾਂ ਨੇ ਆਪਣੇ ਕੰਮ ਨਾਲ, ਆਪਣੇ ਯਤਨ ਨਾਲ, ਆਪਣੇ ਮਤਲਬ ਸਾਰੀ ਜ਼ਿੰਦਗੀ ਲਾ ਕੇ ਇਹ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲੀ ਹੈ ਉਹ ਲੋਕ ਸਵੈਮਾਨ ਨਾਲ ਜਿਉਣ ਲੱਗੇ ਨੇ, ਸਿਰ ਉੱਚਾ ਚੁੱਕ ਕੇ ਜਿਉਣ ਲੱਗੇ ਨੇ।
ਜੀ।
ਉਹਨਾਂ ਅੰਦਰ ਪਹਿਲੀ ਵਾਰ ਜ਼ਿੰਦਗੀ ਦਾ ਅਹਿਸਾਸ ਹੋਵੇ ਅਸੀਂ ਵੀ ਮਨੁੱਖ ਹਾਂ। ਉਹਨਾਂ ਦੇ ਕੁਝ ਹੱਕ ਸੁਰੱਖਿਅਤ ਹੋਏ, ਉਹਨਾਂ ਦੀਆਂ ਕੁਝ ਮੰਗਾਂ, ਉਹਨਾਂ ਦੇ ਸਾਰੇ ਜ਼ਿੰਦਗੀ ਦੇ ਵਿੱਚ ਨਵੀਂ ਤਰੰਗ ਦੌੜੀ, ਉਹਦੇ ਬੱਚੇ ਚੰਗੀਆਂ ਜ਼ਿੰਦਗੀਆਂ ਜਿਉਂਦੇ ਨੇ। ਉਹ ਸਰ ਬਾਬਾ ਸਾਹਿਬ ਦੀ ਬਦੌਲਤ ਹੋਇਆ। ਬਾਬਾ ਸਾਹਿਬ ਨੇ 1920 ਤੋਂ ਲੈ ਕੇ ਜਾਂ ਲੋਕਾਂ ਦਾ ਜਿਹੜਾ ਉੱਥੇ ਬਾਹਰਲੇ ਸਟੇਟਾਂ ਦੇ ਵਿੱਚ ਉਹਨੂੰ ਛੱਪੜਾਂ ਤੋਂ ਪਾਣੀ ਵੀ ਨਹੀਂ ਸੀ ਪੀਣ ਦਿੱਤਾ ਜਾਂਦਾ, ਤਲਾਬਾਂ ਤੋਂ ਨਹੀਂ ਚੜ੍ਹਨ ਦਿੱਤਾ ਜਾਂਦਾ। ਬਾਬਾ ਸਾਹਿਬ ਨੇ ਉਹ ਸਮਾਜਿਕ ਬਰਾਬਰੀ ਦੀ ਮੁਹਿੰਮ ਚਲਾਈ। ਬਹੁਤ ਜ਼ਿਆਦਾ ਸਰੀਰਕ ਕਸ਼ਟ ਵੀ ਝੱਲੇ, ਕੁੱਟਾਂ ਮਾਰਾਂ ਵੀ ਖਾਧੀਆਂ, ਬੜਾ ਕੁਛ ਹੋਇਆ, ਆਪ ਵੀ ਇਹੋ ਜਿਹਾ ਕੁਛ ਦੇਖਿਆ। ਪਰ ਉਹਨੂੰ ਐ ਸੀ ਵੀ ਜੋ ਕੁਛ ਮੈਂ ਦੇਖਿਆ ਉਹ ਮੇਰੀਆਂ ਪੀੜ੍ਹੀਆਂ ਨਾ ਦੇਖਣ। ਸੋ ਉਹ ਲੋਕਾਂ ਨੂੰ ਹੁਣ ਜਿਹੜਾ ਬ੍ਰਾਹਮਣੀਕਲ ਸਿਸਟਮ ਆ ਉੱਚ ਜਾਤੀਆਂ ਵਾਲਾ ਹਿੰਦੂਤਵੀ, ਉਹਨਾਂ ਨੂੰ ਹੁਣ ਉਹ ਬਰਦਾਸ਼ਤ ਨਹੀਂ ਹੁੰਦਾ ਵੀ ਯਾਰ ਇਹ ਲੋਕ ਸਾਡੇ ਬਰਾਬਰ ਆ ਗਏ, ਸਾਡੇ ਬਰਾਬਰ ਕੁਰਸੀਆਂ ਤੇ ਬੈਠਣ ਲੱਗ ਗਏ, ਸਾਡੇ ਬਰਾਬਰ ਅਫਸਰ ਬਣ ਗਏ, ਕਿੱਥੇ ਅਸੀਂ ਹਜ਼ਾਰਾਂ ਸਾਲਾਂ ਲਤਾੜੇ ਹੋਏ ਸੀਗੇ। ਉਹ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਇਹ ਇੱਕੋ ਇੱਕ ਸ਼ਖਸ ਆ, ਇਹ ਡਾਕਟਰ ਅੰਬੇਡਕਰ ਸਾਹਿਬ ਵੀ ਇਹਦੇ ਬਦੌਲਤ ਨੇ ਸੰਵਿਧਾਨ 'ਚ ਉਹਦੇ ਸਦਾ ਥੱਲੇ ਹੱਕ ਰਾਖਵੇਂ ਰੱਖਤੇ, ਉਹਨਾਂ ਅੰਦਰ ਚੇਤਨਾ ਪੈਦਾ ਕਰਤੀ, ਜਾਗਰਤੀ ਪੈਦਾ ਕਰਤੀ, ਜਿਹਦੇ ਨਾਲ ਉਹ ਗੁਲਾਮੀ ਚੋਂ ਨਿਕਲ ਗਏ।
ਜੀ,
ਜਿਸ ਕਰਕੇ ਉਹ ਫਿਰ ਬਾਰ-ਬਾਰ ਉਹ ਬਾਬਾ ਸਾਹਿਬ ਦੇ ਬੁੱਤਾਂ ਦੀ ਤੋੜ ਭੰਨ ਕਰਦੇ ਨੇ। ਜਾਂ ਕੋਈ ਹੋਰ ਨਫ਼ਰਤ ਆਪਦਾ ਜਿਹੜੀ ਅੰਦਰ ਉਹਨਾਂ ਦੇ ਨਫ਼ਰਤ ਪਈ ਪਈ ਆ, ਉਹਨਾਂ ਦੇ ਅੰਦਰ ਕੋਈ ਤੇਜ਼ਾਬੀ ਮਾਦਾ ਉੱਬਲਦਾ ਬਾਬਾ ਸਾਹਿਬ ਪ੍ਰਤੀ, ਉਹਦੀ ਕੋਈ ਬੁੱਤ ਦੀ ਭੰਨ ਤੋੜ ਕਰਕੇ ਉਹ ਇਸ ਤਰ੍ਹਾਂ ਕੱਢਦੇ ਨੇ। ਹੁਣ ਜਦ ਕਿ ਉਹਨੂੰ ਇਹਨੇ ਮੂਰਖਾਂ ਨੂੰ ਨਹੀਂ ਪਤਾ ਵੀ ਬਾਬਾ ਸਾਹਿਬ ਇੱਕ ਬੁੱਤ ਤੱਕ ਹੀ ਸੀਮਤ ਨਹੀਂ, ਬਾਬਾ ਸਾਹਿਬ ਇੱਕ ਆਈਡੀਓਲੋਜੀ ਆ, ਬਾਬਾ ਸਾਹਿਬ ਇੱਕ ਵਿਚਾਰਧਾਰਾ ਗੀ, ਬਾਬਾ ਸਾਹਿਬ ਇੱਕ ਇਨਕਲਾਬ ਆ।
ਬਿਲਕੁਲ,
ਉਹ ਲੋਕਾਂ ਦੇ ਮਨਾਂ 'ਚ ਵੱਸਦਾ, ਮਨਾਂ ਦੇ ਵਿੱਚ ਵਿਚਰਦਾ, ਉਹ ਇੱਕ ਉਹਨਾਂ ਦਾ ਦੇਵਤਾ, ਉਹਨਾਂ ਦਾ ਮਸੀਹਾ ਹੈਗਾ। ਉਹਨੂੰ ਤੁਸੀਂ ਬੁੱਤ ਤੋੜ ਕੇ ਉਹਦੇ ਮਨਾਂ 'ਚੋਂ ਨਹੀਂ ਕੱਢ ਸਕਦੇ ਜਦੋਂ ਤੁਸੀਂ ਬੁੱਤ ਤੋੜੋਗੇ ਜਾਂ ਕੋਈ ਹੋਰ ਇਹੋ ਜਿਹਾ ਕੁਝ ਕਰੋਗੇ, ਉਹਦੇ ਪ੍ਰਤੀ ਉਹਨਾਂ ਦਾ ਪਿਆਰ ਹੋਰ ਜ਼ਿਆਦਾ ਵਧਣਾ, ਉਹ ਆਈਡੀਆ ਹੋਰ ਜ਼ਿਆਦਾ ਫੈਲਣਾ ਗਾ ਜੀ।
ਜੀ।
ਇਸ ਤਰ੍ਹਾਂ ਦੀ ਇਹ ਮਤਲਬ ਹੈਗੀ ਸਾਰੀ ਗੱਲ।
ਸਰ, ਪਿਛਲੇ ਸਾਲ ਦੀ ਗੱਲ ਆ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਭੜਕਾਊ ਬਿਆਨ ਦਿੱਤਾ ਗਿਆ ਸੀ। ਉਹਨਾਂ ਨੇ ਬਾਬਾ ਅੰਬੇਦਕਰ ਸਾਹਿਬ ਜੀ ਬਾਰੇ ਬੋਲਿਆ ਸੀ। ਕੇਂਦਰ ਵਿੱਚ ਇਹੋ ਜਿਹੇ ਮੰਤਰੀਆਂ ਦੇ ਬਿਆਨ ਦੇਣਾ ਕੀ ਸਹੀ ਆ?
ਨਹੀਂ, ਦੇਖੋ, ਉਹ ਤਾਂ ਬਹੁਤ ਤਿੱਖਾ ਪ੍ਰਤੀਕਰਮ ਹੋਇਆ। ਬਾਅਦ ਬਾਅਦ ਉਹਨੂੰ ਸਫਾਈਆਂ ਦੇਣੀਆਂ ਪਈਆਂ। ਉਹਨੇ ਬਾਰ-ਬਾਰ ਉਹਨੂੰ ਟੋਕਿਆ ਵੀ ਤੁਸੀਂ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਕਹਿੰਦੇ ਹੋ, ਤੇ ਰਾਮ ਦਾ ਨਾਮ ਜਪ ਲਓ। ਰਾਮ ਦਾ ਨਾਮ ਜਪਣ ਵਾਲੀ ਗੱਲ ਹੋਰ ਆ। ਜਿਹੜੇ ਬੰਦੇ ਨੇ ਜ਼ਿੰਦਗੀਆਂ ਬਦਲੀਆਂ ਕਰੋੜਾਂ ਬੰਦਿਆਂ ਦੀਆਂ, ਜਿਹਨਾਂ ਨੂੰ ਮਤਲਬ ਪਸ਼ੂਆਂ ਤੋਂ ਬੰਦੇ ਦੇ ਪੱਧਰ ਤੇ ਲੈ ਕੇ ਆਂਦਾ, ਉਹਨਾਂ ਲਈ ਤਾਂ ਰਾਮ ਨਾਮ ਨਾਲੋਂ ਵੀ ਬਾਬਾ ਸਾਹਿਬ ਉੱਪਰ।
ਬਿਲਕੁਲ।
ਇਸ ਕਰਕੇ ਉਹਦੇ ਬਹੁਤ ਤਿੱਖਾ ਵਿਰੋਧ ਹੋਇਆ। ਉਹਨਾਂ ਨੂੰ ਫਿਰ ਵਿਰੋਧ ਬਿਆਨ ਵੀ ਵਾਪਸ ਲੈਣਾ ਪਿਆ, ਮਾਫੀਆਂ ਵੀ ਮੰਗਣੀਆਂ ਪਈਆਂ, ਤੇ ਉਹਨੂੰ ਉਮੀਦ ਹੀ ਨਹੀਂ ਸੀ ਵੀ ਦੇਸ਼ ਭਰ ਦੇ ਵਿੱਚ ਐਡਾ ਤਿੱਖਾ ਵਿਰੋਧ ਪੈਦਾ ਹੋ ਜਾਊਗਾ।
ਬਿਲਕੁਲ।
ਉਹਨਾਂ ਨੂੰ ਇਸ ਕਰਕੇ ਉਹਨੂੰ ਪਿੱਛੇ ਹਟਣਾ ਪਿਆ। ਇਸੇ ਕਰਕੇ ਹੁਣ ਇਹ ਆ ਵੀ ਜੋ ਉਹਨਾਂ ਨੇ ਗਲਤੀ ਦੁਹਰਾਈ ਆ ਜਾਂ ਜੋ ਉਹਨਾਂ ਦੇ ਅੰਦਰ ਨਫ਼ਰਤ ਭਰੀ ਪਈ ਸੀ ਬਾਬਾ ਸਾਹਿਬ ਪ੍ਰਤੀ, ਉਹ ਬਾਹਰ ਆਈ ਹੁੰਦਾ ਸੱਚ। ਤੇ ਹੁਣ ਉਹ ਕੀ ਕਰ ਰਹੇ ਨੇ ਵੀ ਹੁਣ ਉਹ ਸਭ ਤੋਂ ਵੱਡੇ ਬਾਬਾ ਸਾਹਿਬ ਦੇ ਹਿਤੈਸ਼ੀ ਬਣ ਕੇ ਦਿਖਾ ਰਹੇ ਨੇ, ਤਾਂ ਕਿ ਜੋ ਦਲਿਤ ਸਾਡੇ ਖਿਲਾਫ ਹੋ ਗਏ ਸੀਗੇ ਉਹਨੂੰ ਉਦੋਂ ਦੁੱਗਣਾ ਮਤਲਬ ਹਿਤੈਸ਼ੀ ਬਣ ਕੇ ਦਿਖਾਇਆ ਜਾਵੇ। ਹੁਣ ਉਹ ਹਿਤੈਸ਼ੀ ਬਣ ਕੇ ਦਿਖਾ ਰਹੇ ਨੇ।
ਸਰ, ਸਿੱਖਾਂ ਤੇ ਦਲਿਤਾਂ ਦੇ ਵਿੱਚ ਕਿਉਂ ਪਾੜਾ ਪਵਾਇਆ ਜਾ ਰਿਹਾ? ਭਾਈਚਾਰਕ ਸਾਂਝ ਖਤਮ ਕੀਤੀ ਜਾ ਰਹੀ ਹੈ।
ਦੇਖੋ, ਜਿਹੜੀ
ਕੱਲ ਰਾਮਦਾਸ ਅਠਵਾਲੇ ਵੀ ਅੰਮ੍ਰਿਤਸਰ ਆਏ ਸੀ, ਉਹਨਾਂ ਨੇ ਵੀ ਬਿਆਨਬਾਜ਼ੀ ਕੀਤੀ।
ਜਿਹੜੀ ਗੱਲ ਉਹ ਆਪਣੇ ਪੰਜਾਬ ਤੇ ਗੱਲ ਕੇਂਦਰਿਤ ਹੋਣੀ ਰਹਿ ਗਈ ਵੀ ਜੋ ਪਿਛਲੇ ਦਿਨੀ ਕਿਸੇ ਸਿੱਖ ਨੌਜਵਾਨ ਨੇ, ਉਹ ਹੈ ਵੀ ਦਲਿਤ ਪਰਿਵਾਰ ਨਾਲ ਸੰਬੰਧਿਤ ਮੋਗਾ ਜ਼ਿਲ੍ਹੇ ਧਰਮਕੋਟ ਦਾ ਰਹਿਣ ਵਾਲਾ, ਗਰੀਬ ਪਰਿਵਾਰ ਚੋਂ ਆ।
ਜੀ,
ਉਹਦੇ ਪਰਿਵਾਰ ਨੇ ਵੀ ਕਿਹਾ ਵੀ ਇੱਕ ਅਵਾਰਾ ਕਿਸਮ ਦਾ ਹੈਗਾ, ਘਰੋਂ ਗਿਆ ਵਾ, ਘਰੋਂ ਭਗੌੜਾ ਗਾ ਉਹਦੇ ਬਾਰੇ ਜਾਂਚ ਚੱਲ ਰਹੀ ਆ ਵੀ ਉਹਦਾ ਕਿਸ ਤਰ੍ਹਾਂ ਦੀਆਂ ਜਥੇਬੰਦੀਆਂ ਨਾਲ ਵਾਹ ਵਾਸਤਾ ਆ, ਕਿਸ ਤਰ੍ਹਾਂ ਦਾ ਲਿੰਕ ਆ, ਕੀ ਗੱਲ ਆ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਏਜੰਸੀਆਂ ਵੀ ਨੇ, ਬਾਹਰ ਕੋਈ ਹੋਰ ਬੈਠੇ ਵੀ ਨੇ ਬੰਦੇ, ਉਹ ਜਿਹੜੇ ਇਹੋ ਜਿਹੇ ਨੌਜਵਾਨ ਨੂੰ ਬੁਲਾ ਕੇ ਆਪਣਾ ਕੰਮ ਲੈਣਾ ਚਾਹੁੰਦੇ ਹੁੰਦੇ ਆ ਪਿਛਲੇ ਦਿਨੀ ਜਦੋਂ ਮਤਲਬ 2020 ਦੀ ਗੱਲ ਆ ਇਹ ਜਾਂ ਹੋਰ, ਉਦੋਂ ਇੱਥੇ ਰੈਫਰੈਂਡਮ 2020 ਦਾ ਗੱਲ ਚੱਲੀ ਸੀਗੀ ਗੁਰਪਤਵੰਤ ਸਿੰਘ ਪੰਨੂ ਹੋਣਾ ਵੱਲੋਂ ਵੀ ਰੈਫਰੈਂਡਮ 2020 ਪੰਜਾਬ 'ਚ ਵੀ ਕਰਾਉਣਾ।
ਜੀ। ਜੀ। ਜੀ।
ਉਦੋਂ ਬਹੁਤ ਸਾਰੇ ਨੌਜਵਾਨ ਨੇ ਚੁੱਕ ਚਾ ਕੇ ਉਹਨਾਂ ਨੇ ਜਨਤਕ ਥਾਵਾਂ ਤੇ, ਕਚਹਿਰੀਆਂ ਦੇ ਵਿੱਚ, ਪੁਲਿਸ ਥਾਣਿਆਂ ਦੇ ਵਿੱਚ, ਹੋਰ ਥਾਵਾਂ ਤੇ 2020 ਦੇ ਨਾਅਰੇ ਲਿਖਣੇ ਸ਼ੁਰੂ ਕੀਤੇ।
ਬਿਲਕੁਲ।
ਉਹ ਨਾਅਰੇ ਲਿਖਦੇ ਉਹ ਫੜੇ ਗਏ। ਮੈਨੂੰ ਲੱਗਦਾ ਵੀ ਹੁਣ ਉਹ ਤੋਂ 150 ਨੌਜਵਾਨ ਅਜੇ ਤੱਕ ਵੀ ਜੇਲ੍ਹਾਂ 'ਚ ਆ, ਮੁੜ ਕੇ ਉਹਦੀ ਕਿਸੇ ਨੇ ਸਾਰ ਨਹੀਂ ਲਈ। ਜਿੰਨਾ ਬਾਰੇ ਅਸੀਂ ਵੀ ਜਾਣ ਨੂੰ ਕੋਈ ਥੋੜੇ ਥੋੜੇ ਪੈਸੇ ਦਾ ਲਾਲਚ ਦਿੱਤਾ ਗਿਆ ਜਾਂ ਉਹ ਗੁੰਮਰਾਹ ਹੋਇਆ ਵੀ ਪੰਜਾਬ ਦੇ ਵਿੱਚ ਤਾਂ 2020 ਹੋ ਜਾਣਾ, ਇਹ ਰਾਤੋਂ ਰਾਤੀ ਪਲਟਾ ਹੋ ਜਾਣਾ, ਉਹ ਅਜੇ ਵੀ ਨੌਜਵਾਨ ਆ। ਸੋ ਇੱਥੇ ਵੀ ਇੱਕ ਵਰਗ ਇਹੋ ਜਿਹਾ ਹੈਗਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਜਿਹੜੇ ਮਤਲਬ ਨਵ ਖਾਲਸਤਾਨੀ ਆ ਜਿਹੜੇ ਕਿ ਜੱਟ ਭਾਈਚਾਰੇ ਨਾਲ ਸੰਬੰਧਿਤ ਆ, ਉਹਨਾਂ ਵੱਲੋਂ ਪਿਛਲੇ ਕੁਝ 2020 ਤੋਂ ਅਸੀਂ ਇੱਥੇ ਇੱਕ ਵੱਡੀ ਘਟਨਾ ਜਿਹੜੀ 1920 ਚ ਵਾਪਰੀ ਸੀ, ਜਦੋਂ ਦਲਿਤ ਵਰਗ ਦੇ ਲੋਕ ਦੇਗ ਲੈ ਗਏ ਸੀ ਦਰਬਾਰ ਸਾਹਿਬ ਚੋਂ ਦੀ ਫੇਰ ਐਂਟਰੀ ਹੋਈ ਸੀ, ਉਹਦਾ 100 ਸਾਲਾ ਬਰਸੀ ਮਨਾਈ ਸੀ ਯਾਦਗਾਰ ਦਰਬਾਰ ਸਾਹਿਬ 'ਚ।
ਜੀ,
ਉਸ ਤੋਂ ਬਾਅਦ ਉਹ ਇੰਨੇ ਤਿੱਖੇ ਹੋ ਗਏ, ਸਾਡੇ ਨਾਲ ਡਿਬੇਟ 'ਚ ਪਏ। ਕੇਂਦਰੀ ਗੁਰੂ ਸਿੰਘ ਸਭਾ ਦੇ 8 ਜਥੇਬੰਦੀ ਦਾ ਕੰਮ ਸੀ, ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ। ਦੁਬਈ ਤੋਂ ਅੰਮ੍ਰਿਤਪਾਲ ਸੀ, ਇੱਕ ਸਰਬਜੀਤ ਸਿੰਘ ਸੀ, ਆਸਟ੍ਰੇਲੀਆ ਤੋਂ ਬੰਦੇ ਸੀਗੇ ਬਹੁਤ ਸਾਰੇ, ਉਹਨਾਂ ਨੇ ਸਾਡਾ ਬੜਾ ਘੋਰ ਵਿਰੋਧ ਕੀਤਾ। ਫਿਰ ਗੱਲ ਚੱਲਦੀ ਚੱਲਦੀ ਗਾਹਾਂ ਡਾਕਟਰ ਅੰਬੇਡਕਰ ਤੇ ਬਹਿਸ ਤੇ ਲੱਗੀ। ਉਹਨਾਂ ਨੇ ਹੁਣ ਤੱਕ ਅੰਦਰੋਂ ਅੰਦਰੀ ਇਹ ਜਿਹੜਾ ਰੈਡੀਕਲ ਖਾਲਿਸਤਾਨੀਆਂ ਦਾ ਗਰੁੱਪ ਆ, ਖਾਸ ਕਰਕੇ ਜੱਟ ਭਾਈਚਾਰਾ ਦਾ ਜਿਹੜਾ ਹੈਗਾ ਗਾ, ਉਹ ਡਾਕਟਰ ਅੰਬੇਡਕਰ ਸਾਹਿਬ ਦੇ ਖਿਲਾਫ ਸਮੇਂ-ਸਮੇਂ ਸੋਸ਼ਲ ਮੀਡੀਆ ਤੇ ਜ਼ਹਿਰ ਉਗਲਦੇ ਰਹਿੰਦੇ ਨੇ ਵੀ ਡਾਕਟਰ ਅੰਬੇਡਕਰ ਸਾਹਿਬ ਨੇ ਇਹਨਾਂ ਲੋਕਾਂ ਨੂੰ, ਲਓ ਜੀ ਸਿੱਖੀ ਤਾਂ ਬਰਾਬਰੀ ਹੈ ਜੀ, ਡਾਕਟਰ ਅੰਬੇਡਕਰ ਸਾਹਿਬ ਨੇ ਇਹਨਾਂ ਲੋਕਾਂ ਨੂੰ ਰਿਜ਼ਰਵੇਸ਼ਨ ਦੇ ਕੇ ਤੇ ਇਹਦੀਆਂ ਜਾਤ ਪਾਤ ਜੜ੍ਹਾਂ ਪੱਕੀਆਂ ਕਰਤੀਆਂ, ਸਿੱਖੀ ਦਾ ਜਾਤ ਪਾਤ ਹੈ ਨਹੀਂ। ਉਹ ਇਹ ਗੱਲ ਭੁੱਲ ਜਾਂਦੇ ਨੇ ਵੀ ਜਿਨ੍ਹਾਂ ਲੋਕਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਰਿਜ਼ਰਵੇਸ਼ਨ ਦੇ ਕੇ ਮਨੁੱਖਾ ਜੂਨ ਪਾਇਆ, ਤੁਸੀਂ ਉਹਨੂੰ ਸਦੀਆਂ ਤੋਂ ਲਤਾੜਿਆ ਹੋਇਆ ਸੀ। ਬਿਲਕੁਲ। ਉਹਨਾਂ ਨੂੰ ਤਾਂ ਤੁਸੀਂ ਗੁਰਦੁਆਰਿਆਂ 'ਚ ਨਹੀਂ ਦਾਖਲ ਹੋਣ ਦਿੰਦੇ ਜੀ, ਖੂਹਾਂ ਤੋਂ ਪਾਣੀ ਨਹੀਂ ਸੀ ਭਰਨ ਦਿੰਦੇ, ਸਾਰਾ ਕੁਝ ਕਰਦੇ ਸੀਗੇ। ਸਿੱਖ ਧਰਮ ਦੇ ਵਿੱਚ ਬਰਾਬਰੀ ਆ, ਗੁਰੂ ਸਾਹਿਬ ਨੇ ਨੀਚਾਂ ਅੰਦਰ ਨੀਚ ਖੜਾ, ਤੁਸੀਂ ਸਾਰਾ ਉਹਨੂੰ ਪਲਟਾ ਕੇ ਗੁਰੂਆਂ ਨੂੰ ਵੀ ਤੁੱਛ ਸਮਝਿਆ ਜੀ। ਹੋਰ ਜੇ ਤੁਸੀਂ ਨਹੀਂ ਸੀ ਦੇ ਸਕਦੇ ਤੇ ਬਾਬਾ ਸਾਹਿਬ ਨੇ ਦਿੱਤਾ, ਪਰ ਤੁਹਾਡੇ ਢਿੱਡ ਪੀੜ ਕੀ ਹੁੰਦੀ ਹੈ? ਇਹਦਾ ਮਤਲਬ ਇਹ ਆ, ਦਲਿਤ ਵਰਗ ਨੂੰ ਖਦਸ਼ਾ ਕਹਿੰਦੇ ਵੀ ਆ ਨੌਜਵਾਨ, ਜਦ ਉਦੋਂ ਵੀ ਜੋ ਲਹਿਰ ਚੱਲਦੀ ਸੀਗੀ, ਸਾਡੇ ਨਾਲ ਵੀ ਡਿਬੇਟ ਕਰਨ ਦਲਿਤ ਵਰਗ ਦੇ ਨੌਜਵਾਨ ਵੀ ਯਾਰ ਜੇ ਕੱਲ੍ਹ ਨੂੰ ਉਹਨਾਂ ਦਾ ਰਾਜ ਆ ਗਿਆ, ਸਾਡੇ ਗਲਾਂ 'ਤੇ ਥੁੱਕ ਸੁੱਟਣ ਦੀ ਫਿਰ ਕੁੱਜੇ ਪਾਉਣ ਨੂੰ ਧਰਤੀ ਥੁੱਕ ਵੀ ਨਹੀਂ ਸਕਦੇ। ਸੋ ਇਹ ਦਲਿਤ ਵਰਗ ਦੇ ਜਿਹੜੇ ਵਰਗ ਦੇ ਖਿਲਾਫ, ਬਾਬਾ ਸਾਹਿਬ ਦੇ ਖਿਲਾਫ ਇਹ ਵਰਗ ਵੱਲੋਂ ਇੱਕ ਲਗਾਤਾਰ ਜ਼ਹਿਰੀਲੀ ਮੁਹਿੰਮ ਚਲਾਈ ਜਾ ਰਹੀ ਹੈ ਜੀ, ਜਿਹਦੇ ਵਿੱਚ ਇੱਕ ਹੋਰ ਬੰਦਾ ਗਾ, ਜਿਹੜੀ ਉਹ ਮਲੋਹ ਧਰ ਦੀ ਕਿਤਾਬ ਹੈ ਖੁੱਲ੍ਹੇ ਭੇਦ, ਉਹ ਜ਼ਿਕਰ ਵੀ ਕੀਤਾ ਸਤਿੰਦਰਪਾਲ ਸਿੰਘ ਖਾਲਿਸਤਾਨੀ ਜੀ। ਉਹ ਖਾਲਸਾ ਦਾ ਚੈਨਲ ਵੀ ਪਹਿਲਾਂ ਚੱਲਦਾ ਹੁੰਦਾ ਸੀਗਾ, ਉਹਦੇ ਤੇ ਵੀ ਉਹਨੇ ਬਾਬਾ ਸਾਹਿਬ ਦੇ ਖਿਲਾਫ ਬਹੁਤ ਜ਼ਹਿਰ ਉਗਲਣ ਦੀ ਕੋਸ਼ਿਸ਼ ਕੀਤੀ ਆ ਸਤਿੰਦਰਪਾਲ ਸਿੰਘ ਦੇ। ਉਹਦੇ ਕੁਝ ਹੋਰ ਚੇਲੇ ਬਾਲਕੇ ਵੀ ਹੈਗੇ ਆ, ਜੋ ਲਗਾਤਾਰ ਬਾਬਾ ਸਾਹਿਬ ਦੀ, ਅੰਬੇਡਕਰ ਦੀ ਮਤਲਬ ਉਹ ਗੱਲ ਕੀਤੀ ਆ, ਉਹਨੇ ਪੋਸਟਾਂ ਵੀ ਪਾਈਆਂ। ਕੱਲ੍ਹ ਮੈਨੂੰ ਕਿਸੇ ਬੰਦੇ ਨੇ ਪੋਸਟ ਵੀ ਭੇਜੀ, ਗੱਲ ਵੀ ਕੀਤੀ ਵੀ ਫਲਾਣੇ ਨੇ ਕਿਹਾ ਜੀ ਵੀ ਬਾਬਾ ਸਾਹਿਬ ਦੇ ਆਪਾਂ ਇਹ ਤੇ ਡਿਬੇਟ ਚੱਲਣੀ ਚਾਹੀਦੀ ਹੈ, ਡਿਬੇਟ ਕਰਨੀ ਚਾਹੀਦੀ ਆ। ਉਹ ਮੈਂ ਕਿਹਾ ਗੱਲ ਸੁਣੋ, ਇਹ ਹਾਲਾਤ ਹੁੰਦੇ ਆ ਡਿਬੇਟ ਕਰਨ ਦੇ। ਡਿਬੇਟ ਜਦੋਂ ਹੁੰਦੀ ਆ, ਉਹ ਨਾਰਮਲ ਮਾਹੌਲ 'ਚ ਹੁੰਦੀ ਆ, ਤੁਸੀਂ ਕਰ ਲਓ ਡਿਬੇਟ, ਪਰ ਜਿਹੜੇ ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਬਦਲੀਆਂ, ਉਹਨਾਂ ਦਾ ਬਾਬਾ ਸਾਹਿਬ ਦੇ ਕੰਮ ਦੇਖਣਾ। ਬਾਬਾ ਸਾਹਿਬ 'ਚ ਕੀ ਘਾਟਾਂ ਸੀ, ਕੀ ਵਾਧਾ ਸੀ, ਇਹ ਸਾਰੀਆਂ ਸ਼ਖਸੀਅਤਾਂ 'ਚ ਹੀ ਹੁੰਦੀਆਂ। ਬਹੁਤ ਸਾਰੇ ਲੋਕ ਗੁਰੂ ਸਾਹਿਬ ਤੇ ਵੀ ਟਿੱਪਣੀਆਂ ਕਰੀ ਜਾਂਦੇ ਨੇ, ਬਾਣੀ ਤੇ ਵੀ ਟਿੱਪਣੀਆਂ ਕਰੀ ਜਾਂਦੇ ਨੇ, ਉਹਨਾਂ ਦਾ ਤੁਸੀਂ ਮੂੰਹ ਨਹੀਂ ਫੜ ਲੈਂਦੇ। ਬਹੁਤ ਸਾਰੇ ਲੋਕ ਕਹੀ ਜਾਂਦੇ ਵੀ ਜਿਹੜੀ ਬਾਣੀ ਆ, ਉਹ ਸਾਰਾ ਕੁਝ ਹਿੰਦੂਵਾਦ ਦਾ ਹੀ ਹੋ, ਗੁਰੂ ਸਾਹਿਬ ਨੇ ਰਾਮ ਨਾਮ ਕ੍ਰਿਸ਼ਨ ਸਾਰੇ ਨਾਂ ਲਏ ਨੇ, ਉਹ ਕਹਿੰਦੇ ਹੁੰਦੇ ਨੇ। ਪਰ ਜੋ ਗੁਰਬਾਣੀ ਨੇ ਜੋ ਸਮਾਜਿਕ ਤਬਦੀਲੀ ਲਿਆਂਦੀ, ਲੋਕਾਂ ਨੇ ਤਾਂ ਉਹ ਦੇਖਣੀ ਆ। ਇਸੇ ਤਰ੍ਹਾਂ ਹੀ ਬਾਬਾ ਸਾਹਿਬ ਨੇ ਵੀ ਜੋ ਬਾਬਾ ਸਾਹਿਬ ਨੇ ਸਮਾਜਿਕ ਤਬਦੀਲੀ ਲਿਆਂਦੀ, ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਬਣਾਈਆਂ, ਲੋਕਾਂ ਨੇ ਉਹ ਦੇਖਣਾ, ਡਿਬੇਟ ਵਾਲੀ ਗੱਲ ਨਹੀਂ। ਮੈਂ ਉੱਥੇ ਉਹਨੂੰ ਗੱਲ ਕਹੀ ਵੀ ਜਿਹੜਾ ਉਹ ਨੌਜਵਾਨ ਹੁਣ ਸੋਸ਼ਲ ਮੀਡੀਆ ਤੇ ਪਾ ਰਿਹਾ ਵੀ ਡਿਬੇਟ ਕਰੋ, ਸਾਨੂੰ ਆਹ ਕਰੋ, ਅਸੀਂ ਆਹ ਕਿਤਾਬਾਂ ਛਾਪ ਰਹੇ ਹਾਂ। ਮੈਂ ਕਿਹਾ ਗੱਲ ਹੁੰਦਾ ਵੀ ਜਦੋਂ ਉਹੀ ਦੀ ਧੀ ਭੈਣ ਦਾ ਕੋਈ ਬਲਾਤਕਾਰ ਹੋ ਜੇ, ਮੰਨ ਲਓ, ਕੌੜੀ ਗੱਲ ਕਹਿਣ ਲੱਗੇ ਆ ਜੀ, ਵੀ ਉਦੋਂ ਫਿਰ ਉਹ ਬਲਾਤਕਾਰੀਆਂ ਨੂੰ ਇਹ ਕੋਈ ਪਹਿਲਾਂ ਆਪਾਂ ਬਲਾਤਕਾਰ ਬਾਰੇ ਡਿਬੇਟ ਕਰਕੇ ਵੀ ਹੁੰਦਾ ਕਿਉਂ ਆ, ਇਹਦੇ ਕੀ ਮਨੋਵਿਗਿਆਨਕ ਕਾਰਨ ਨੇ। ਬਿਲਕੁਲ। ਉਹ ਵਕਤ ਨਹੀਂ ਹੁੰਦਾ, ਉੱਥੇ ਬੰਦੇ ਦੇ ਮਨ 'ਚ ਰੋਸ ਹੁੰਦਾ, ਹੋਰ ਹੁੰਦਾ, ਉੱਥੇ ਥੋੜਾ ਵੀ ਕਹਿ ਲਓ ਜੇ ਆਪਾਂ ਬਲਾਤਕਾਰ ਬਾਰੇ ਹੁਣ ਆਪਾਂ ਡਿਬੇਟ ਕਰਦੇ ਹਾਂ। ਜੀ। ਲੋਕਾਂ, ਕਰੋੜਾਂ ਲੋਕਾਂ ਦੇ ਮਨਾਂ ਤੋਂ ਜੋ ਬਾਬਾ ਸਾਹਿਬ ਦੇ ਹਥੌੜੇ ਮਾਰੇ ਗਏ ਨੇ, ਉਹ ਇੱਥੇ ਜਿਹੜੇ ਪੰਜਾਬ ਦੇ ਕਰੋੜਾਂ ਲੋਕ ਆ, ਭਾਰਤ 'ਚ ਕਰੋੜਾਂ ਲੋਕ ਆ, ਉਹ ਉਹਨਾਂ ਦੇ ਹਥੌੜੇ ਆ ਜਿਹੜੇ ਉਹ ਸੀਨੇ ਤੇ ਵੱਜੇ ਨੇ। ਉਹ ਮਹਿਸੂਸ ਕਰਦੇ ਨੇ ਕਿ ਉਹ ਹਥੌੜੇ ਸਾਡੇ ਸੀਨੇ ਤੇ ਵੱਜੇ ਨੇ। ਇੰਨਾ ਦੁੱਖ ਆ ਉਹਨਾਂ ਨੂੰ, ਕਹਿੰਦਾ ਮਸੀਹਾ ਉਹਨਾਂ ਦਾ ਪ੍ਰਤੱਖ ਦੀਂਹਦਾ ਵੀ ਸਾਡੀਆਂ ਕਿਸਮਤਾਂ ਬਦਲੀਆਂ ਨੇ, ਨਹੀਂ ਤਾਂ ਸਾਡੇ ਪੁਰਖੇ ਸਦੀਆਂ ਤੋਂ ਮਰ ਗਏ। ਸੋ ਇਸ ਕਰਕੇ ਉਹਦੇ ਨਾਲ ਕੀ ਹੋਇਆ ਵੀ ਉਹ ਨੌਜਵਾਨ ਜਿਹੜਾ ਦਲਿਤ ਪਰਿਵਾਰ ਚ ਆ, ਦੁਬਈ ਰਹਿ ਕੇ ਵੀ ਆਇਆ, ਕੋਈ ਇਸ ਤਰ੍ਹਾਂ ਦਾ ਜਿਹੜਾ ਨਵ ਖਾਲਿਸਤਾਨੀ ਵਰਗ ਆ, ਜੋ ਇਹ ਬਾਬਾ ਸਾਹਿਬ ਅੰਬੇਡਕਰ ਦੇ ਖਿਲਾਫ ਲਗਾਤਾਰ ਪ੍ਰਚਾਰ ਕਰ ਰਿਹਾ ਹੈਗਾ, ਉਹਨਾਂ ਦੇ ਜ਼ਹਿਰੀਲੇ ਪ੍ਰਭਾਵ ਥੱਲੇ ਵੀ ਉਹ ਆ ਸਕਦਾ। ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਜੋ ਦੁਆਬੇ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਵਾਲੀ ਚੇਤਨਾ, ਉਹ ਮਾਝੇ ਜਾਂ ਮਾਲਵੇ 'ਚ ਹੈ ਨਹੀਂ। ਦਲਿਤ ਵਰਗ ਦੇ ਵਿੱਚ ਹੁਣ ਆਉਣੀ ਸ਼ੁਰੂ ਹੋਈ ਆ। ਸਾਡੇ ਵਰਗੇ ਬੰਦੇ ਵੀ ਜਿਹਨਾਂ ਨੂੰ ਪਤਾ ਨਹੀਂ ਸੀ ਬਹੁਤਾ, ਨਹੀਂ ਸਟੱਡੀ ਸੀ ਕੀਤੀ, ਅਸੀਂ ਵੀ ਕਿਸੇ ਸਮੇਂ ਗੁੰਮਰਾਹ ਹੋਏ ਆ। ਬਾਬਾ ਸਾਹਿਬ ਜਦੋਂ ਸਟੱਡੀ ਕੀਤੀ, ਸਾਰਾ ਦੇਖਿਆ, ਫਿਰ ਜਾ ਕੇ ਪਤਾ ਲੱਗਿਆ ਵੀ ਇਹ ਤਾਂ ਇਹੋ ਜਿਹਾ ਮਹਾਨ ਪੁਰਸ਼ ਹੋਇਆ ਜਿਹਨੇ ਕਰੋੜਾਂ ਬੰਦਿਆਂ ਦੀਆਂ ਜ਼ਿੰਦਗੀਆਂ ਬਦਲਤੀਆਂ। ਅਸੀਂ ਵੀ ਉਹਨੂੰ ਸੀਮਤ ਅਰਥਾਂ 'ਚ ਦੇਖਦੇ ਸੀਗੇ, ਮੇਰੀ ਵੀ ਇੱਕ ਘਾਟ ਸੀਗੀ। ਪਰ ਹੁਣ ਜਦੋਂ ਉਹੋ ਜਿਹਾ ਬੱਚਾ ਗੁੰਮਰਾਹ ਹੋ ਸਕਦਾ, ਇਹ ਹੁਣ ਜਦੋਂ ਪੁਲਿਸ ਦੇ ਹੱਥ ਜਾਂਚ ਆ, ਜਾਂਚ ਦੇ ਵਿੱਚੋਂ ਪਤਾ ਲੱਗ ਸਕਦਾ ਵੀ ਉਹਦੇ ਕੀ ਕਾਰਨ ਸੀ। ਅਸੀਂ ਉਦੋਂ ਪਹਿਲਾਂ ਅੰਦਾਜ਼ੇ ਲਾਉਣੇ, ਕੋਈ ਹੋਰ ਫਤਵੇ ਦੇਣੇ, ਇਹ ਗਲਤ ਆ। ਪਰ ਮੈਨੂੰ ਲੱਗਦਾ ਵੀ ਪੁਲਿਸ ਉਸ ਪਾਸੇ ਜਾਂਚ ਨੂੰ ਤੋਰੇਗੀ ਵੀ ਨਹੀਂ। ਜਾਂਚ ਕਰ ਲੈਂਦੇ ਆ ਪੁਲਿਸ, ਪਰ ਜਾਂਚ ਨੂੰ ਅੰਦਰੋਂ ਅੰਦਰ ਦੱਬ ਦਿੰਦੀ। ਉਹਨੂੰ ਪਤਾ ਲੱਗਦਾ ਵੀ ਉਹ ਉਬਾਲ ਉੱਠਿਆ ਸੀ ਲੋਕਾਂ ਦਾ, ਉਹ ਉਬਾਲ ਹੁਣ ਠੰਡਾ ਹੋ ਗਿਆ, ਚਲੋ ਜਾਂਚ ਜਿਹੜੀ ਕੀਤੀ ਆ, ਦੇਖੀ ਆ, ਉਹਨੂੰ ਲਾ ਕੇ ਕੋਈ ਧਾਰਾਵਾਂ ਬੰਦੇ ਨੂੰ ਜੇਲ੍ਹ 'ਚ ਡੱਕ ਦਿਓ, ਉਹ ਜਾਂਚ ਨੂੰ ਠੰਡੇ ਬਸਤੇ 'ਚ ਪਾ ਦਿਓ। ਇਹ ਜਾਂਚ ਨਾਲ ਸਾਰੀਆਂ ਹੋਣਗੀਆਂ, ਨਾ ਹੁਣ ਉਹਨੂੰ ਕਿਸੇ ਚੈਨਲ ਤੇ ਉਹਨੂੰ ਗੱਲ ਕਰਨ ਦਾ ਮੌਕਾ ਮਿਲਣਾ। ਸੋ ਇਹ ਗੱਲ ਮੇਰਾ ਖਿਆਲ ਨਹੀਂ ਵੀ ਕਦੇ ਵੀ ਬਾਹਰ ਆਊਗੀ ਵੀ ਉਹਦੇ ਪਿੱਛੇ ਕੀ ਕਾਰਨ ਸੀ, ਕਿਹੜੀਆਂ ਤਾਕਤਾਂ ਸੀ, ਜਾਂ ਉਹਨਾਂ ਨੂੰ ਕੋਈ ਪੇਡ ਉਹਨੂੰ ਪੈਸੇ ਦੇ ਕੇ ਤੋਰਿਆ ਕੰਮ ਕਰਨ ਦੀ ਖਾਤਰ, ਜਾਂ ਉਹਦੇ ਆਪਣੇ ਆਪ 'ਚ ਮਨ 'ਚ ਕੋਈ ਇਹੋ ਜਿਹੀ ਨਫ਼ਰਤ ਭਰੀ ਹੋਈ ਹੈ। ਸੋ ਇਹ ਦੇਖਣੀ ਹੈ। ਪਰ ਉਹਦਾ ਇੱਕ ਦੂਜਾ ਪੱਖ ਵੀ ਹੈ, ਮੈਂ ਉਹਨੂੰ ਪੋਜ਼ਿਟਿਵ ਰੂਪ ਵੀ ਦੇਖਦਾ ਵੀ ਜੇ ਉਹ ਬਾਬਾ ਸਾਹਿਬ ਤੋਂ ਉਹਨੇ ਹਥੌੜੇ ਮਾਰੇ ਆ, ਤਾਂ ਦੇਸ਼ ਭਰ ਦੇ ਦਲਿਤ ਵਰਗ ਨੇ ਮਹਿਸੂਸ ਕੀਤਾ ਵੀ ਸਾਡੇ ਸੀਨੇ ਤੇ ਵੱਜੇ ਨੇ ਹਥੌੜੇ। ਬਿਲਕੁਲ। ਉਹਦੀ ਨੀਂਦ ਹਰਾਮ ਹੋ ਗਈ। ਉਹਨੇ ਉਹਨਾਂ ਨੂੰ ਇਕਜੁੱਟ ਵੀ ਕੀਤਾ। ਪੰਜਾਬ ਦੇ ਵਿੱਚ ਖਾਸ ਕਰਕੇ ਨਵੀਂ ਗੱਲ ਦੇਖਣ ਵਾਲੀ ਆਈ ਹੈ ਵੀ ਜਿਹੜਾ ਬਾਲਮੀਕ ਭਾਈਚਾਰਾ, ਉਹ ਜਦੋਂ ਭਗਵਾਨ ਬਾਲਮੀਕ ਦੀ ਮੂਰਤੀ ਨਾਲ ਜਾਂ ਕੋਈ ਹੋਰ ਛੇੜਛਾੜ ਹੁੰਦੀ ਸੀ ਸ਼ਰਾਰਤੀ ਅਨਸਰਾਂ ਵੱਲੋਂ, ਉੱਥੇ ਉਹ ਇੱਕਦਮ ਹਰਕਤ 'ਚ ਆਉਂਦਾ ਸੀ, ਬਰੂਦ ਵਾਂਗੂ ਭੜਕ ਉੱਠਦਾ ਸੀਗਾ। ਉਹ ਬਾਬਾ ਸਾਹਿਬ ਅੰਬੇਡਕਰ ਨੂੰ ਉਸ ਰੂਪ 'ਚ ਨਹੀਂ ਸੀ ਲੈਂਦਾ। ਪਰ ਇਹ ਪਹਿਲੀ ਵਾਰ ਹੋਇਆ ਵੀ ਪੰਜਾਬ ਦਾ ਬਾਲਮੀਕ ਭਾਈਚਾਰਾ, ਜਿਹੜਾ ਬਹੁਤ ਹੀ ਵੱਡੀ ਆਬਾਦੀ ਸ਼ਹਿਰਾਂ 'ਚ ਰਹਿੰਦੀ ਆ ਤੇ ਆਪਣੇ ਆਪ 'ਚ ਬਹੁਤ ਵੱਡੀ ਤਾਕਤ ਆ, ਉਹ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਬੁੱਤ ਦੀ ਬੇਹੁਰਮਤੀ ਹੋਈ ਆ, ਇਹਦੇ ਤੇ ਬਹੁਤ ਉਹ ਇਕਜੁੱਟ ਹੋਇਆ, ਉਹਨੇ ਬੜਾ ਤਿੱਖਾ ਪ੍ਰਤੀਕਰਮ ਦਿਖਾਇਆ। ਇਹ ਪੰਜਾਬ ਦੇ ਜਿਹੜਾ ਦਲਿਤ ਵਰਗ ਆ, ਸਾਰੀਆਂ ਜਾਤਾਂ ਜਿਨ੍ਹਾਂ 'ਚ ਵੱਖ-ਵੱਖ ਵਖਰੇਵੇਂ ਨੇ, ਜਿਨ੍ਹਾਂ ਦੇ ਵਿੱਚ ਪਹਿਲਾਂ ਹੀ ਕਈ ਪਾੜ ਪਏ ਹੋਏ ਨੇ, ਮੈਂ ਕਹਿੰਦਾ ਵੀ ਇਹ ਘਟਨਾ ਉਹਨਾਂ ਨੂੰ ਇਕੱਠੇ ਕਰਨ ਦਾ ਇੱਕ ਸਬੱਬ ਬਣ ਗਈ। ਬਿਲਕੁਲ। ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਦੁਨੀਆ ਭਰ ਦੇ ਜਿਹੜੇ ਦਲਿਤ ਵਰਗ ਦੇ ਲੀਡਰ ਨੇ ਜਾਂ ਹੋਰ, ਚਾਹੇ ਤੁਸੀਂ ਅਠਾਵਲੇ ਕਹਿੰਦੇ ਆ ਜਾਂ ਹੋਰ ਆ, ਉਹ ਵੀ ਪੰਜਾਬ ਆ ਰਹੇ ਨੇ। ਬਿਲਕੁਲ। ਇੱਕ ਦਲਿਤ ਵਰਗ ਨੂੰ ਇੱਕ ਸਟਰੈਂਥ ਬਣ ਗਈ। ਇਹ ਕੱਲ੍ਹ ਨੂੰ ਜਿਹੜਾ ਬ੍ਰਾਹਮਣੀ ਕਲਾ ਜਾਂ ਹੋਰ ਬ੍ਰਾਹਮਣਵਾਦ ਆ, ਉਹਦੇ ਖਿਲਾਫ ਇਹ ਵੱਡੀ ਮੂਵਮੈਂਟ ਖੜ੍ਹੀ ਹੋ ਸਕਦੀ ਹੈ। ਇਹ ਘਟਨਾ ਨੂੰ ਇਸ ਰੂਪ 'ਚ ਵੀ ਦੇਖਣਾ ਚਾਹੀਦਾ ਤੇ ਮੈਂ ਇਹਨੂੰ ਇਸ ਰੂਪ 'ਚ ਵੀ ਦੇਖਦਾ।
ਸਰ, ਜਦੋਂ ਗੁਰਦੁਆਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਗ੍ਰੰਥ ਸਾਹਿਬ ਜੀ ਨਾਲ ਬੇਅਦਬੀ ਹੁੰਦੀ ਆ ਤਾਂ ਉਦੋਂ ਕਿਉਂ ਨਹੀਂ ਵੱਡੇ ਚਿਹਰੇ ਸਾਹਮਣੇ ਆਉਂਦੇ? ਉਦੋਂ ਕਿਉਂ ਕੇਂਦਰੀ ਮੰਤਰੀ ਪੰਜਾਬ ਨਹੀਂ ਆਉਂਦੇ? ਕਿਉਂ ਖਬਰਸਾਰ ਨਹੀਂ ਲੈਂਦੇ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਬਾਰ-ਬਾਰ ਅੰਜਾਮ ਦਿੱਤਾ ਜਾਂਦਾ?
ਦੇਖੋ, ਗੱਲ ਇਹ ਹੈ ਵੀ ਜਿਹੜੀਆਂ ਪਹਿਲਾਂ ਵੱਡੀਆਂ ਘਟਨਾਵਾਂ ਹੋਈਆਂ, ਜਿਵੇਂ ਆਪਣੇ ਮਤਲਬ ਉਹ ਸਾਰੀਆਂ ਸਰਸੇ ਵਾਲੇ ਸਾਧ ਰਾਹੀਂ ਪਲੈਨਡ ਹੋਈਆਂ 2015 ਤੋਂ ਲੈ ਕੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਸਰੂਪ ਹੁੰਦਾ ਹੁਣ ਤੱਕ ਲਾਪਤਾ। ਉਹ ਸਮੇਂ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਰਾਜ ਸੀ, ਅਕਾਲੀ ਦਲ ਦਾ ਰਾਜ ਸੀ, ਜੱਟ ਮੈਂ ਕਹਿੰਦਾ ਵੀ ਸਿੱਖਾਂ ਦਾ ਜਾਂ ਜੱਟਾਂ ਦਾ ਆਪਣਾ ਰਾਜ ਸੀ।
ਬਿਲਕੁਲ।
ਇਹ ਲੰਬਾ ਸਮਾਂ ਤੋਂ ਰਾਜ ਸੀ ਤੇ ਭਾਜਪਾ ਨਾਲ ਜਿਹੜੀ ਕੇਂਦਰੀ ਹਕੂਮਤ ਆ, ਉਹਦੇ ਨਾਲ ਉਹਨਾਂ ਦੀ ਕੋਲੈਬੋਰੇਸ਼ਨ ਸੀ, ਉਹਨਾਂ ਦੀ ਸਾਜ਼ ਭੈੜੀ ਸੀ। ਇਹਨਾਂ ਨੇ ਉਹ ਜਾਂਚ ਨਹੀਂ ਅੱਗੇ ਤੋਰੀ। ਇਹਨਾਂ ਦਾ ਕੀ ਕੀਤਾ ਵੀ ਸਿੱਖਾਂ ਦੀ ਸਰਕਾਰ ਹੋਵੇ ਤੇ ਆਪਣੇ ਲੋਕਾਂ ਤੇ ਗੋਲੀਆਂ ਵਰ੍ਹਾਈਆਂ। ਬਰਗਾੜੀ ਕਾਂਡ ਵਾਪਰਿਆ, ਹਜ਼ਾਰਾਂ ਲੋਕਾਂ ਦੇ ਇੰਨਾ ਤਸ਼ੱਦਦ ਕੀਤਾ, ਉੱਥੇ ਦੋ ਨੌਜਵਾਨ ਸ਼ਹੀਦ ਵੀ ਹੋ ਗਏ। ਅੱਜ ਤੱਕ ਉਹ ਖਟਾਈ 'ਚ ਪਾਤਾ, ਕੋਈ ਦੋਸ਼ੀ ਨਹੀਂ, ਅਣਪਛਾਤੀ ਪੁਲਿਸ ਦੇ ਲੇਖੇ ਲਾਤਾ। ਪਰ ਲੋਕਾਂ ਨੇ ਉਹਨੂੰ ਧੌਣ ਪਰਨੇ ਕਰਕੇ ਸਜ਼ਾ ਦਿੱਤੀ ਹੈ।
ਬਿਲਕੁਲ।
ਭਾਵੇਂ ਕਚਹਿਰੀਆਂ 'ਚ ਨਹੀਂ ਸਜ਼ਾ ਦਿੱਤੀ। ਉੱਥੇ ਵੀ ਇਹ ਨਹੀਂ ਗੱਲ, ਹਰ ਸਿੱਖ ਦਾ ਹਿਰਦਾ ਵਲੂੰਧਰਿਆ ਜਾਂਦਾ। ਉਦੋਂ ਬਾਅਦ ਲੜੀਵਾਰ ਘਟਨਾਵਾਂ ਚੱਲੀਆਂ, ਉਹ 'ਚ ਕੇਂਦਰੀ ਸਿਆਸਤ ਦਾ ਆਪਾਂ ਕਹਿੰਦੇ ਵੀ ਜਿਵੇਂ ਆ ਇੱਥੇ ਆਏ ਆ, ਉਵੇਂ ਜਿਵੇਂ ਉਹਨਾਂ ਨੇ ਤਿੱਖਾ ਪ੍ਰਤੀਕਰਮ ਨਹੀਂ ਦਿਖਾਇਆ ਜਾਂ ਜਾਂਚ ਅੱਗੇ ਨਹੀਂ ਤੋਰੀ ਜਾਂ ਦੋਸ਼ੀਆਂ ਨੂੰ ਸਜ਼ਾ ਦੇਣ ਦਾ ਯਤਨ ਨਹੀਂ ਕੀਤਾ, ਉਹ ਬਹੁਤ ਮਾੜੀ ਗੱਲ ਹੈ।
ਨਹੀਂ, ਸਰਸੇ ਵਾਲਾ ਹੁਣ ਵੀ ਸੌਦਾ ਸਾਧ ਬਾਹਰ ਆ ਗਿਆ ਸਰ।
ਪਰ ਇੱਥੇ
3 ਸਾਲਾਂ ਦੀ ਸਜ਼ਾ ਦੌਰਾਨ ਉਹ ਹੁਣ 324 ਦਿਨ ਪੈਰੋਲ ਤੇ ਆਇਆ। ਕਿੱਡੀ ਵੱਡੀ ਇਹ ਗੱਲ ਆ, ਇੱਕ ਵੱਡਾ ਅਪਰਾਧੀ ਰੇਪਿਸਟ, ਉਹਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਕਿਉਂਕਿ ਮੈਨੂੰ ਲੱਗਦਾ ਵੀ ਦਿੱਲੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਉਹਦੇ ਕਰਕੇ ਉਹਨੂੰ ਪੈਰੋਲ ਦਿੱਤੀ ਗਈ ਹੈ। ਇਹਦੇ ਪਿੱਛੇ ਦੱਸੋ ਤੁਸੀਂ, ਪੂਰਾ ਵਿਸਤਾਰ ਸਹਿਤ ਦੱਸੋ ਵੀ ਇਹ ਦੋਗਲਾਪਣ, ਇਹ ਦੋਗਲੀ ਰਾਜਨੀਤੀ ਆਪਦੇ ਫਾਇਦੇ ਲਈ ਕਿਉਂ ਹੁੰਦੀ ਹੈ?
ਹੁੰਦਾ ਹੀ ਹੈ ਨਾ। ਜਿਹੜੀ ਵੀ ਸੱਤਾਧਾਰੀ ਧਿਰ ਆ, ਸੱਤਾ ਦੇ ਵਿੱਚ ਮੌਜੂਦ ਆ, ਉਹਨੇ ਆਪਣਾ ਚੋਣ ਜਿੱਤਣ ਦੀ ਖਾਤਰ ਹਰ ਹਰਬਾ ਵਰਤਣਾ ਹੁੰਦਾ। ਉਹ ਇਹੋ ਜਿਹੇ ਅਪਰਾਧੀਆਂ ਨੂੰ ਜਾਂ ਕੋਈ ਹੋਰ ਅੱਜ ਨੂੰ ਲੱਗਦਾ ਵੀ ਇਹਦੇ ਪਿੱਛੇ ਅਜੇ ਵੀ ਅੰਧ ਵਿਸ਼ਵਾਸੀ ਲੱਖਾਂ ਲੋਕ ਨੇ ਕੋਈ ਘਾਟ ਨਹੀਂ।
ਜੀ,
ਆ ਤੁਸੀਂ ਹੁਣ ਕੁੰਭ ਦਾ ਦੇਖ ਲਓ, ਹੋਰ ਦੇਖ ਲਓ, ਇੰਨੀਆਂ ਮੌਤਾਂ ਹੋਣ ਦੇ ਬਾਵਜੂਦ ਵੀ ਅੰਧ ਵਿਸ਼ਵਾਸੀ ਲੋਕ ਗੰਦ ਦੇ ਵਿੱਚ ਕੋਈ ਪਰਵਾਹ ਨਹੀਂ ਕਰਦੇ, ਲਤੜਦੇ ਜਾਂਦੇ ਆ। ਜਿੱਥੇ ਇਹਦੇ ਹੋਰ ਹੈਗੇ ਆ ਉੱਥੇ ਵੀ ਸਾਰਾ ਕੁਝ ਉਹ ਕਰੀ ਜਾਂਦੇ ਨੇ।
ਨਹੀਂ, ਬੰਦੀ ਸਿੰਘਾਂ ਨੂੰ ਕਿਉਂ
ਅੰਧ ਵਿਸ਼ਵਾਸੀ ਲੋਕਾਂ ਦੀ ਆਪਾਂ ਗੱਲ ਕਰਦੇ ਆ, ਉਹਦੇ ਪਿੱਛੇ ਵੀ ਸਰਸੇ ਵਾਲੇ ਸਾਧ ਪਿੱਛੇ ਉਹਨਾਂ ਨੂੰ ਦੀਂਹਦਾ ਵੀ ਅੰਧ ਵਿਸ਼ਵਾਸੀ ਲੱਖਾਂ ਲੋਕ ਅਜੇ ਹੈਗੇ ਆ। ਤੇ ਉਹ ਲੱਖਾਂ ਲੋਕ ਵੋਟਰ ਵੀ ਨੇ। ਜਿਹੜੀ ਸੱਤਾਧਾਰੀ ਧਿਰ ਆ, ਚਾਹੇ ਇੱਥੇ ਪੰਜਾਬ ਦੇ ਵਿੱਚ ਆਪਣੇ ਕੋਲੋਂ ਬਾਦਲ ਦਲ ਸੀ, ਬਾਦਲ ਦਲ ਉਹਨੂੰ ਕਿਉਂ ਨਹੀਂ ਸੀ ਕੁਛ ਸਜ਼ਾਵਾਂ ਦਿੰਦਾ ਜਾਂ ਉਹਨਾਂ ਦੇ ਐਕਸ਼ਨ ਕਿਉਂ ਨਹੀਂ ਸੀ ਲੈਂਦਾ? ਕਿਉਂਕਿ ਉਹਨੂੰ ਉਹਨੀ ਵੋਟਰ ਦਿੰਦੀ, ਉਹਨੇ ਪੰਜ ਐਡੇ ਵੱਡੇ ਲੱਖਾਂ ਦੇ ਵਿੱਚ ਵੋਟਰ ਦਿਸ ਰਿਹਾ ਸੀ ਵੀ ਸਾਡਾ ਇਹ ਵੱਡਾ ਵੋਟ ਬੈਂਕ ਆ।
ਬਿਲਕੁਲ।
ਉਸੇ ਤਰ੍ਹਾਂ ਹੀ ਅੱਜ ਭਾਜਪਾ ਨੂੰ ਉਹਦਾ ਵੋਟ ਬੈਂਕ ਦਿਸ ਰਿਹਾ। ਭਾਜਪਾ ਵੋਟ ਬੈਂਕ ਦੇ ਵਿੱਚੋਂ ਹੀ ਉਹਨੂੰ ਪੈਰੋਲ ਦੇ ਰਿਹਾ ਬਾਰ-ਬਾਰ, ਲਗਾਤਾਰ ਉਹ ਪੈਰੋਲ ਤੇ ਆ ਰਿਹਾ। ਹੁਣ ਉਹ ਸਰਸੇ ਡੇਰੇ 'ਚ ਵੀ ਚਲਿਆ ਗਿਆ, ਉੱਥੇ ਜਾ ਕੇ ਵੀ ਉਹਨੇ ਐਕਟੀਵਿਟੀ ਕਰਨੀ ਹੈ। ਉਹਨਾਂ ਨੂੰ ਸੱਤਾਧਾਰੀਆਂ ਧਿਰ ਨੂੰ ਹਮੇਸ਼ਾ ਆਪਣਾ ਵੋਟ ਬੈਂਕ ਦਿੰਦਾ ਹੁੰਦਾ, ਉਹਨੇ ਆਪਣੇ ਵੋਟ ਬੈਂਕ ਨੂੰ ਮੁੱਖ ਰੱਖ ਕੇ ਸਾਰੇ ਫੈਸਲੇ ਕਰਨੇ ਹੁੰਦੇ ਆ।
ਜੀ।
ਜੇ ਤੁਸੀਂ ਹੁਣ ਅਗਲਾ ਸਵਾਲ ਜਦੋਂ ਕਰਨ ਲੱਗਿਆ ਬੰਦੀ ਸਿੰਘਾਂ ਵਾਲਾ, ਉਹ ਬੰਦੀ ਸਿੰਘ ਦਾ ਕੋਈ ਵੋਟ ਬੈਂਕ ਨਹੀਂ ਬਣਦਾ।
ਉਹਨੂੰ ਲੱਗਦਾ ਵੀ ਸਾਨੂੰ ਕੀ ਫਾਇਦਾ ਹੋਣਾ?
ਸਰ, ਉਹ ਤਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਤਾਂ।
ਬਿਲਕੁਲ ਕਰ ਚੁੱਕੇ ਜਿਹੜੇ ਅਸੀਂ ਕਹਿੰਦੇ ਆ ਵੀ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦਾ ਜਮਹੂਰੀ ਅਧਿਕਾਰ ਬਣਦਾ।
ਫਿਰ ਕਿਉਂ ਨਹੀਂ ਛੱਡਿਆ ਜਾਂਦਾ ਉਹਨਾਂ ਨੂੰ?
ਉਹਨਾਂ ਨੂੰ ਬਹੁਤ ਚਿਰ ਪਹਿਲਾਂ ਬਾਹਰ ਆ ਜਾਣਾ ਚਾਹੀਦਾ ਸੀ ਮਨੁੱਖੀ ਅਧਿਕਾਰ ਤੇ ਉਹਦੇ ਆਧਾਰ ਤੇ ਵੀ। ਪਰ ਹੁਣ ਸਿੱਖ ਹੀ ਇੰਨੇ ਵੰਡੇ ਗਏ, ਸਿੱਖਾਂ ਦੀ ਤਾਕਤ ਇੰਨੀ ਖੇਰੂ ਖੇਰੂ ਹੋ ਗਈ, ਉਹਨਾਂ ਦੇ ਹੱਕ 'ਚ ਕੋਈ ਇੱਕ ਜੁੱਟ ਆਵਾਜ਼ ਉਠਾਉਣ ਵਾਲਾ, ਉਹਨੂੰ ਪਤਾ, ਸਟੇਟ ਨੂੰ ਵੀ ਪਤਾ ਵੀ ਕੋਈ ਪਲੇਟਫਾਰਮ ਨਹੀਂ। ਜੇ ਲੱਖਾਂ ਲੋਕ ਇੱਕ ਪਲੇਟਫਾਰਮ ਤੇ ਆ ਜਾਣ, ਜਾਂ ਜਿਵੇਂ ਉਹ ਕਿਸਾਨਾਂ ਨੇ ਮੋਰਚਾ ਲਾਇਆ ਉੱਥੇ ਜਾ ਕੇ, ਜਾਂ ਉਹ ਮੋਰਚਾ ਲੱਗ ਜੇ, ਤਾਂ ਸਟੇਟ ਉਹਦੀ ਛੱਡ। ਹੁਣ ਸਿੱਖ ਹੀ ਖੇਰੂ ਖੇਰੂ ਹੋ ਗਏ, ਉਹ ਲਹਿਰ ਨਾਲ ਕੋਈ ਆਇਡੈਂਟੀਫਾਈ ਕਰਨ ਨੂੰ ਤਿਆਰ ਨਹੀਂ। ਜਿਹੜੀ ਲਹਿਰ ਖਾਲਿਸਤਾਨੀ ਲਹਿਰ ਸੀ ਵੀ ਤੇ ਖਤਮ ਹੋ ਗਈ, ਉਹਦੇ ਨਾਲ ਕੋਈ ਖੜਨ ਨੂੰ ਤਿਆਰ ਨਹੀਂ। ਇਸ ਕਰਕੇ ਉਹਨੂੰ ਪਤਾ ਵੀ ਇਹਨਾਂ ਦੀ ਤਾਕਤ ਖਿੰਡ ਗਈ। ਆ ਜਿਹੜੇ ਹੈਗੇ ਆ ਥੋੜੇ ਬਹੁਤੇ ਲੋਕ, 10-20 ਹਜ਼ਾਰ ਦੀ ਗਿਣਤੀ ਹੋਊਗੀ ਮਸਾਂ, ਉਹ ਆਵਾਜ਼ ਉਠਾਉਂਦੇ ਨੇ, ਉਹ 10-20 ਹਜ਼ਾਰ ਵੀ ਨਹੀਂ ਗਿਣਦੇ, ਉਹਨੂੰ ਕੌਣ ਗਿਣਦੇ ਨੇ? ਜਦੋਂ ਸੱਤਾ ਝੁਕਦੀ ਆ, ਸੱਤਾ ਲੋਕਾਂ ਦੇ ਬਹੁਤ ਵੱਡੇ ਹਜੂਮ ਦੇ ਅੱਗੇ ਝੁਕਦੀ ਆ, ਬਹੁਤ ਵੱਡੇ ਇਕੱਠ ਦੇ ਅੱਗੇ ਝੁਕਦੀ ਆ, ਉਹਨੂੰ ਪ੍ਰੈਸ਼ਰਾਈਜ਼ ਹੋਣਾ ਪੈਂਦਾ। ਇਹ ਕਾਰਨ ਹੈ ਇਹਦੇ ਵਿੱਚ।
ਸਰ, ਬਾਬਾ ਸਾਹਿਬ ਨੇ ਸਮਾਨਤਾ ਦਾ ਅਧਿਕਾਰ, ਬੋਲਣ ਦੀ ਆਜ਼ਾਦੀ, ਸੁਤੰਤਰਤਾ ਲੋਕਾਂ ਨੂੰ ਪ੍ਰੋਵਾਈਡ ਕਰਵਾਈ ਹੈ ਸੰਵਿਧਾਨ ਲਿਖ ਕੇ, ਪਰ ਕਈ ਨੇਤਾਵਾਂ ਵੱਲੋਂ, ਲੀਡਰਾਂ ਵੱਲੋਂ ਘੋਰ ਸਰ ਇਹਦਾ ਅਪਰਾਧ ਕੀਤਾ ਜਾਂਦਾ, ਚਾਹੇ ਉਹ ਕਰਵਾਇਆ ਜਾਂਦਾ ਲੋਕਾਂ ਨੂੰ, ਚਾਹੇ ਯੂਥ ਤੋਂ ਕਰਵਾਇਆ ਜਾਂਦਾ, ਭਾਵਨਾ ਭੜਕਾਈਆਂ ਜਾਂਦੀਆਂ ਨੇ। ਇਵੇਂ ਦੇ ਸਟੈਚੂ ਨਾਲ, ਐਵੇਂ ਦੇ ਬੁੱਤਾਂ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾ ਵੀ ਜੁੜੀਆਂ ਹੁੰਦੀਆਂ ਨੇ, ਸੱਭਿਆਚਾਰਕ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ ਨੇ, ਪਰ ਫਿਰ ਵੀ ਇਹ ਪਲਾਂਟ ਕੀਤੇ ਗਏ ਹੁੰਦੇ ਨੇ। ਇਹ ਚਾਹੇ ਫਾਇਦੇ ਲਈ ਲਾ ਲਓ ਗਵਰਨਮੈਂਟ ਦੇ, ਚਾਹੇ ਕਾਨੂੰਨੀ ਫਾਇਦੇ ਲਈ ਲਾ ਲਓ। ਸਰ, ਇਹ ਕਿਵੇਂ ਰੋਕ ਸਕਦੇ ਹਾਂ ਆਪਾਂ ਇਹਨਾਂ ਨੂੰ?
ਦੇਖੋ, ਰੋਕਣ ਦਾ ਤਾਂ ਹੁਣ ਘਟਨਾਵਾਂ ਕਿਤੇ ਵੀ ਵਾਪਰ ਸਕਦੀਆਂ, ਰੋਕਣ ਦਾ ਤਾਂ ਸਖਤ ਵੀ ਹੁੰਦੀ ਆ ਵੀ ਉਹਨਾਂ ਬੰਦਿਆਂ ਨੂੰ ਕੋਈ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ, ਜਾਂ ਸਮੇਂ ਤੇ ਪਹਿਲਾਂ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਉਹ ਲੱਭਿਆ ਜਾਵੇ ਜਾਂਚ ਦੌਰਾਨ, ਜਿਵੇਂ ਹੁਣ ਪੁਲਿਸ ਦੀ ਡੂੰਘਾਈ 'ਚ ਜਾਂਚ ਕਰੇ ਤੇ ਨੈਟਵਰਕ ਕਿੱਥੇ ਤੱਕ ਫੈਲਿਆ ਹੋਇਆ ਹੈਗਾ, ਇਹਦੀਆਂ ਦੇਸਾਂ ਵਿਦੇਸਾਂ 'ਚ ਕਿੱਥੇ ਏਜੰਸੀਆਂ ਤੱਕ ਤਾਰਾਂ ਜੁੜੀਆਂ ਹੋਈਆਂ ਨੇ, ਕੌਣ ਪਿੱਛੇ ਕਰਵਾ ਰਿਹਾ। ਇਹ ਤਾਂ ਉਹ ਜਾਂਚ ਚੋਂ ਹੀ ਨਿਕਲਦਾ। ਉਹਨਾਂ ਜਿਹੜਾ ਨੈਟਵਰਕ ਆ, ਉਹਦੇ ਨਾਲ ਜਿੰਨੇ ਕੁ ਬੰਦੇ ਜੁੜੇ ਹੋਏ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹ ਸਾਰਾ ਕੁਝ ਰੋਕਿਆ ਜਾ ਸਕਦਾ। ਪਰ ਫਿਰ ਵੀ ਜਦੋਂ ਕੋਈ ਜ਼ਹਿਰੀਲਾ ਪ੍ਰਚਾਰ ਹੁੰਦਾ, ਸਾਰਾ ਕੁਝ ਹੁੰਦਾ, ਉਹਦੇ ਵਿੱਚ ਇੱਕਾ ਦੁੱਕਾ ਘਟਨਾਵਾਂ ਇਹੋ ਜਿਹੀਆਂ ਵਾਪਰ ਜਾਂਦੀਆਂ ਹੁੰਦੀਆਂ। 100% ਕਦੇ ਵੀ ਕਿਸੇ ਸਮਾਜ ਦੇ ਵਿੱਚ ਕੋਈ ਵੀ ਸਟੇਟ ਕਿੰਨੀ ਵੀ ਮੁਸਤੈਦ ਆ, ਉਹ ਕੋਈ 100% ਲਾ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਨਹੀਂ ਰੱਖ ਸਕਦੀ ਹੁੰਦੀ। ਉਹ ਤੇ ਸਾਰਾ ਕੁਝ ਵਾਪਰ ਜਾਂਦਾ।
ਜੀ, ਸੋ ਧੰਨਵਾਦ ਸਾਰਿਆਂ ਦਾ, ਸਾਡੇ ਸਰੋਤਿਆਂ ਦਾ। ਬਾਕੀ ਜੋ ਵੀ ਅੱਗੇ ਡਿਵੈਲਪਮੈਂਟ ਨਵੀਂ ਹੋਊ, ਉਹਦੇ ਫੇਰ ਰਾਹੀ ਸਾਹਿਬ ਨਾਲ ਆਪਾਂ ਵਿਚਾਰ ਸਾਂਝੇ ਕਰਾਂਗੇ, ਇਹਨਾਂ ਨੂੰ ਬੁਲਾ ਕੇ ਫੇਰ ਇਹਨਾਂ ਦੀ ਰਾਏ ਲਵਾਂਗੇ। Thank you sir, ਧੰਨਵਾਦ।
ਧੰਨਵਾਦ ਜੀ।